ਕੇ ਮੈਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਇੱਕ sgpc ਦੇ ਜੋ ਟਾਸਕ ਫੋਰਸ ਵਾਲਾ ਇੱਕ ਕੋਈ ਆਦਮੀ ਸੀ, ਉਸਨੇ ਉਸ ਤੇ ਕਿਰਪਾਨ ਨਾਲ ਵਾਰ ਕੀਤਾ। ਉਹਨੇ ਅੱਗੇ ਆਪਣਾ ਹੱਥ ਕੀਤਾ, ਉਹਦੇ ਹੱਥ ਦੀਆਂ ਤੋਂ ਉਂਗਲਾਂ ਤੇ ਕਾਫੀ ਇੱਥੋਂ ਉਂਗਲਾਂ ਵੱਢੀਆਂ ਗਈਆਂ ਉਹਦੀਆਂ। ਮੈਂ ਇਹਨਾਂ ਤੋਂ ਆਪਣੀ ਜਾਨ ਕਿਸੇ ਤਰ੍ਹਾਂ ਬਚਾ ਕੇ ਦੌੜਿਆ। ਜਦੋਂ ਮੈਂ ਦੌੜਿਆ, ਤੀਹ ਪੈਂਤੀ ਬੰਦੇ ਕਿਰਪਾਨਾਂ ਲੈ ਕੇ, ਜਿਵੇਂ ਇੱਕ ਦੰਗੇ ਦੇ ਵਿੱਚ ਆਪਾਂ ਵੇਖਦੇ ਹਾਂ, ਐਸੀ ਘਿਨਾਉਣੀ ਹਰਕਤ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਦੀ ਨਹੀਂ ਵੇਖੀ। ਉੱਨੀ ਸੌ ਚੁਰਾਸੀ ਵਾਲੇ ਸੀਨ ਆਪਾਂ ਟੀਵੀ ਦੇ ਵਿੱਚ ਵੇਖਦੇ ਹਾਂ, ਪਰ ਅੱਜ ਮੈਂ ਉਹ ਸਾਹਮਣੇ ਦੇਖ ਲਿਆ ਕਿ ਜਿਵੇਂ ਇੱਕ ਉੱਨੀ ਸੌ ਚੁਰਾਸੀ ਦੇ ਵਿੱਚ ਹਿੰਦੂਆਂ ਨੇ ਸਿੱਖਾਂ ਦੇ ਉੱਤੇ ਹਮਲੇ ਕੀਤੇ ਸਨ, ਇਸੇ ਹੀ ਤਰ੍ਹਾਂ ਅੱਜ ਸਿੱਖਾਂ ਨੇ ਸਿੱਖਾਂ ਤੇ ਹੀ ਹਮਲੇ ਕੀਤੇ ਹਨ। ਉਹਨਾਂ ਸਿੱਖਾਂ ਤੇ ਹਮਲੇ ਕੀਤੇ ਹਨ ਜੋ ਸਿੱਖ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ Singh, ਜਿਨ੍ਹਾਂ ਨੇ ਸਿਰਫ ਇੰਨਾ ਹੀ ਜਾ ਕੇ ਕਿਹਾ ਕਿ ਇੱਕ ਆਟੋ ਦੇ ਵਿੱਚ ਤੁਸੀਂ ਪੋਥੀਆਂ ਕਿਉਂ ਲੱਦ ਰਹੇ ਹੋ, ਅਤੇ ਉਸ Singh ਦੀ ਇਹਨਾਂ ਨੇ ਦਸਤਾਰ ਵੀ ਲਾਹ ਦਿੱਤੀ, ਉਸ ਦੇ ਕੱਪੜੇ ਵੀ ਪਾੜੇ, ਉਸ ਦੇ ਕੇਸ ਵੀ ਖਿਲਾਰੇ ਅਤੇ ਉਸ ਦੇ ਕਕਾਰਾਂ ਦੀ ਬੇਅਦਬੀ ਵੀ ਕੀਤੀ। ਇਹ ਉਹ ਇੱਕ Singh ਨੇ ਉਹਨਾਂ ਨੂੰ ਰੋਕਣਾ ਚਾਹਿਆ, ਇਹਨਾਂ ਨੇ ਉਸ ਦੀ ਇੰਨੀ ਬੇਅਦਬੀ ਕੀਤੀ। ਤੇ ਮੈਂ ਇੱਕ ਯੂਕੇ sikh ਚੈਨਲ ਦਾ ਪੱਤਰਕਾਰ ਹੋਣ ਦੇ ਨਾਤੇ ਉੱਥੇ ਕਵਰੇਜ ਕਰਨ ਗਿਆ, ਮੇਰਾ ਕੈਮਰਾ ਖੋਹ ਲਿਆ ਗਿਆ, ਮੇਰੇ ਸਿਰ ਦੇ ਵਿੱਚ ਇੱਟਾਂ ਮਾਰੀਆਂ ਤੇ ਇੱਟਾਂ ਦੇ ਨਾਲ ਮੇਰਾ ਕੰਘਾ ਸਾਹਿਬ ਟੁੱਟ ਗਿਆ ਅਤੇ ਸਿਰ ਦੇ ਵਿੱਚ ਕਾਫੀ ਖੂਨ ਹੈ। ਸੋ ਮੈਂ ਇਹ ਮੰਗ ਕਰਦਾ ਵਾਂ ਕਿ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਕਰਨ ਵਾਲਿਆਂ ਤੇ ਇਹਨਾਂ ਨੂੰ ਵੱਡੇ ਤੋਂ ਵੱਡੀ ਸਜ਼ਾ ਮਿਲਣੀ ਚਾਹੀਦੀ ਹੈ।